ਦਾ ਕਤਲ ਹੋਇਆ, ਕਿਹੜੇ ਕਿਹੜੇ ਦੋਸ਼ੀ ਸੀ, ਕਿਸ ਕਰਕੇ ਮਾਰਿਆ ਗਿਆ ਜੀ?
ਜੀ, ਇਹ ਇੱਕ ਤਰੀਕ ਨੂੰ ਜਿਹੜਾ ਕਿ ਰੂੜੇ ਕੇ ਕਲਾਂ ਦੇ ਵਿੱਚ ਜਸਵਿੰਦਰ ਸਿੰਘ ਨਾਂ ਦਾ ਇੱਕ ਨਿਹੰਗ ਸਿੰਘ ਦਾ ਕਤਲ ਹੋਇਆ ਸੀਗਾ ਉਹਨਾਂ ਦੇ ਘਰ ਦੇ ਵਿੱਚ ਹੀ ਸ਼ਾਰਪ ਐਜਡ ਵੈਪਨਸ ਨਾਲ। ਉਹ ਦੇਰ ਰਾਤ ਦੇ ਵਿੱਚ ਹੋਇਆ ਸੀਗਾ। ਜਿੱਦਾਂ ਹੀ ਸਾਨੂੰ ਇਤਲਾਹ ਮਿਲੀ, ਸਾਡੀ ਸਾਰੀ ਟੀਮਸ, ਫੋਰੈਂਸਿਕ ਟੀਮ, ਸਾਈਬਰ ਦੀ ਸਾਡੀ technical teams and senior officers ਮੌਕੇ ਤੇ ਪਹੁੰਚ ਗਏ ਸੀਗੇ। ਵੱਖ-ਵੱਖ ਟੀਮਾਂ ਅਸੀਂ ਬਣਾਈ ਸੀਗੀ under the supervision of S P D Sandeep Mand ji, D S P Tapa Manavjit Singh and incharge C I A Baljit Singh, S H O Rureke Kalan inspector Jagjit Singh ਤੇ ਹੋਰ ਵੀ ਸਾਡੇ ਜੋ ਟੈਕਨੀਕਲ ਵਿੰਗ ਦੇ ਮੁੰਡੇ ਹੈਗੇ। ਵੱਖ-ਵੱਖ ਟੀਮਾਂ ਲਾ ਕੇ ਅਸੀਂ ਸੀਸੀਟੀਵੀ ਫੁਟੇਜ ਤੇ ਬਾਕੀ ਟੈਕਨੀਕਲ ਐਂਡ ਹਿਊਮਨ ਇੰਟ ਦੇ ਥਰੂ ਇਹਨੂੰ ਟਰੈਕ ਕੀਤਾ ਤੇ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦੇ ਵਾਰਦਾਤ ਨੂੰ ਅੰ- ਅੰਜਾਮ ਦੇਣ ਵਾਸਤੇ ਚਾਰ ਜਿਹੜੇ ਅਕਿਊਜ਼ਡ ਹੈਗੇ, ਪਰਮਜੀਤ ਸਿੰਘ, ਮਨਿੰਦਰ ਸਿੰਘ, ਜਸਪ੍ਰੀਤ ਸਿੰਘ ਤੇ ਸੁਖਵੀਰ ਸਿੰਘ, ਇਹ ਵੀ ਨਿਹੰਗ ਜਥੇਬੰਦੀਆਂ ਨਾਲ ਹੀ ਸੰਬੰਧ ਰੱਖਦੇ ਹੈ। ਇਹਨਾਂ ਦਾ ਆਪਸੀ ਮਤਭੇਦ ਸੀਗੇ ਕਈ ਮੁੱਦਿਆਂ ਦੇ ਵਿੱਚ। ਕੁਝ ਗੱਲਾਂ ਹੋਰ ਵੀ ਅਸੀਂ ਡਿਟੇਲ ਦੇ ਵਿੱਚ ਪਤਾ ਕਰਾਂਗੇ। ਬਸ ਉਸ ਦਿਨ ਇਹ ਰਾਤ ਨੂੰ ਦੇ ਵਰ ਇੰਟੌਕਸੀਕੇਟਡ ਤੇ ਇਹਨਾਂ ਨੇ ਇੱਦਾਂ ਕਰਕੇ ਕਦਮ ਉਠਾਇਆ, ਕਨਸਪੀਰੇਸੀ ਰਚੀ ਕਿ ਵੀ ਚਾਰੋਂ ਬੰਦੇ ਦੋ ਮੋਟਰਸਾਈਕਲਾਂ ਤੇ ਹਥਿਆਰਾਂ ਨਾਲ ਲੈਸ ਹੋ ਕੇ ਉਹਦੇ ਘਰ ਦੇ ਵਿੱਚ ਐਂਟਰ ਹੁੰਦੇ ਆ ਫੋਰਸਫੁਲੀ। ਉਹ ਰਾਤ ਨੂੰ ਉੱਥੇ ਇਕੱਲਾ ਹੀ ਹੁੰਦਾ ਘਰ ਦੇ ਵਿੱਚ ਤੇ ਉਹਦੇ ਤੇਜ਼ ਹਥਿਆਰਾਂ ਨਾਲ ਕਾਫੀ ਵਾਰ ਕਰਦੇ ਕਿ ਮੌਕੇ ਤੇ ਉਹਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਆਪਣੇ ਵਹੀਕਲਸ ਦੇ ਨਾਲ, ਹਥਿਆਰਾਂ ਨਾਲ ਉੱਥੋਂ ਰਫੂ ਚੱਕਰ ਹੋ ਜਾਂਦੇ ਆ ਤੇ ਨਿਕਲ ਜਾਂਦੇ, ਭੱਜ ਜਾਂਦੇ। ਤੇ ਸਾਡੀ ਟੀਮਸ ਨੇ ਕਾਫੀ ਵਧੀਆ ਕੰਮ ਕੀਤਾ ਹੈ ਤੇ ਉਹਦੇ ਵਿੱਚੋਂ ਦੋ ਬੰਦਿਆਂ ਨੂੰ ਅਸੀਂ, ਜਿਹੜੇ ਕਿ ਪਰਮਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਜਿਹੜੇ ਵੈਪਨਸ ਉਹਨਾਂ ਨੇ ਯੂਜ਼ ਕੀਤੇ ਸੀਗੇ ਐਂਡ ਵਹੀਕਲ ਮੋਟਰਸਾਈਕਲ ਯੂਜ਼ ਕੀਤਾ ਸੀਗਾ, ਉਹ ਵੀ ਬਰਾਮਦ ਕਰ ਲਿਆ ਹੈਗਾ।
ਸਰ, ਕਾਰਨ ਕੀ ਦੱਸਿਆ ਜਾ ਰਿਹਾ ਕਿ ਇਹ ਪਹਿਲਾਂ ਗਵਾਹ ਵੀ ਸੀ, ਪਿਛਲੇ ਪਹਿਲਾਂ ਵੀ ਇੱਕ ਨਿਹੰਗ ਸਿੰਘ ਦਾ ਸੀ ਕਤਲ ਹੁੰਦਾ, ਉਹਦਾ ਗਵਾਹ ਵੀ ਸੀ।
ਇੱਕ ਗੱਲ ਆ ਰਹੀ ਹੈ ਕਿ ਪਹਿਲਾਂ ਇਹ ਕਤਲ ਹੋਇਆ ਸੀਗਾ, ਉਹਦੇ ਵਿੱਚ ਇਹ ਗਵਾਹ ਸੀਗਾ। ਬਾਅਦ ਦੇ ਵਿੱਚ ਇਹਨਾਂ ਦੇ ਕੁਝ ਗਵਾਹੀ ਨੂੰ ਲੈ ਕੇ ਰੌਲਾ ਪੈ ਗਿਆ ਤੇ ਬਾਕੀ ਵੀ ਇਹਨਾਂ ਦਾ ਆਪਸੀ ਕੋਈ ਮਤਭੇਦ ਚੱਲਦੇ ਹੀ ਰਹਿ- ਰਹਿੰਦੇ ਸੀਗੇ ਕਈ ਰਿਲੀਜੀਅਸ ਮੁੱਦਿਆਂ ਤੇ ਤੇ ਬਾਕੀ ਵੀ ਕਈ ਵਿਊਜ਼ ਅਲੱਗ-ਅਲੱਗ ਸੀ।
ਸਰ, ਇਹ ਕੋਈ ਦਲ ਨਾਲ ਰਲੇ ਹੋਏ ਨੇ, ਜਿਵੇਂ ਬੁੱਢਾ ਦਲ ਨੇ, ਕੋਈ ਅੱਡ ਇਸ ਤਰ੍ਹਾਂ ਕੋਈ ਗਰੁੱਪ ਬਾਜੀ?
ਨਹੀਂ, ਏਦਾਂ ਦਲ ਵਾਲਾ ਨਹੀਂ ਹੈ। ਇੰਡੀਵਿਜੂਅਲੀ ਇਹਨਾਂ ਨੇ ਆਪਸ ਵਿੱਚ ਹੀ ਚਾਰਾਂ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਬੈਕ ਦੇ ਵਿੱਚ ਕੋਈ ਦਲ ਹੋਏ, ਐਦਾਂ ਦੀ ਗੱਲ ਹਾਲੇ ਕੋਈ ਸਾਹਮਣੇ ਨਹੀਂ ਹੈ।
ਤੇ ਬਾਕੀ ਦੋਵਾਂ ਦਾ ਸਰ, ਜਿਹੜੇ ਦੋ ਹੈ ਫਰਾਰ,
ਉਹ ਵੀ ਜੀ ਸਾਡੀ ਟੀਮਸ ਲੱਗੀ ਹੋਈ ਹੈ, ਕੁਝ ਲੀਡਸ ਹੈਗੀ ਸਾਡੇ ਕੋਲ ਤੇ ਛੇਤੀ ਉਹਨਾਂ ਨੂੰ ਵੀ ਫੜ ਲਾਂਗੇ
ਕੀ ਕੀ ਮੁਕ- ਧਾਰਾਵਾਂ ਲਾਈਆਂ ਗਈਆਂ ਸਰ?
ਜੀ। ਇਹ ਜੋ ਪਰਚਾ ਦਿੱਤਾ ਸੀਗਾ, because ਇਹ ਇੱਕ ਤਰੀਕ ਨੂੰ ਵਾਰਦਾਤ ਹੋਈ, ਉਸ ਦਿਨ ਤੋਂ ਨਏ ਕਾਨੂੰਨ ਅਮਲ 'ਚ ਆ ਗਏ ਸੀਗੇ ਤੇ ਅਸੀਂ ਇੱਕ ਸੌ ਤਿੰਨ ਇੱਕ ਤੇ ਤਿੰਨ ਪੰਜ ਭਾਰਤੀ ਨਿਆਂ ਸੰਹਿਤਾ, ਉਹਦੇ ਵਿੱਚ ਇਹ ਪਰਚਾ ਦਿੱਤਾ ਸੀ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇਹ ਜੀ ਨੀਅਰ ਅਬਾਊਟ ਤੀਹ ਦੇ ਅਰਾਊਂਡ ਹੈਗੀ ਇਹਨਾਂ ਦੀ।
ਬਰਾਮਦ ਕੀ ਕੀ ਹੋਇਆ ਸਰ?
ਇੱਕ ਜੀ ਇਹਨਾਂ ਤੋਂ ਕਿਰਪਾਨ ਹੋਈ ਹੈਗੀ ਤੇ ਇੱਕ ਖੰਡਾ ਹੈਗਾ ਲੋਹੇ ਦਾ, ਉਹ ਵੀ ਬਰਾਮਦ ਹੋਇਆ, ਤੇ ਇੱਕ ਮੋਟਰਸਾਈਕਲ।
ਪਹਿਲਾਂ ਹੋਰ ਵੀ ਮੁਕੱਦਮੇ ਨੇ ਜੀ? ਹੋਰ ਵੀ ਮੁਕੱਦਮੇ ਦਰਜ ਇਹਨਾਂ ਤੇ?
ਜੀ, ਹਾਲ ਕੀ ਘੜੀ ਕੋਈ ਇਹਨਾਂ ਦਾ ਬੈਕਗ੍ਰਾਉਂਡ, ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਆਇਆ ਸਾਹਮਣੇ, ਬਟ ਅਭੀ ਰਿਮਾਂਡ ਤੇ ਇਹਨਾਂ ਨੂੰ ਲਿਆ ਗਿਆ ਹੈ ਤੇ ਡਿਟੇਲ ਦੇ ਵਿੱਚ ਹੋਰ ਪੁੱਛਗਿੱਛ ਕਰਾਂਗੇ।
ਸਰ, ਇਹਨਾਂ ਦਾ ਜਿਹੜੇ ਲੁਧਿਆਣੇ ਵੀ ਕਾਂਡ ਹੋਏ ਪਿੱਛੇ ਨੇ, ਉੱਥੇ ਵੀ ਉਹਨਾਂ ਨਾਲ ਤਾਂ ਨਹੀਂ ਕੋਈ ਸੰਬੰਧ ਜੀ ਉਹਨਾਂ ਦਾ?
ਨਹੀਂ, ਉਹਨਾਂ ਨਾਲ ਇਹਨਾਂ ਦਾ ਕੋਈ ਸੰਬੰਧ ਸਾਹਮਣੇ ਨਹੀਂ ਆਇਆ। ਇਹ ਇੱਕ ਇੰਡੀਵਿਜੂਅਲ ਵਾਰਦਾਤ ਸੀਗੀ ਜੋ ਇਹਨਾਂ ਨੇ ਅੰਜਾਮ ਦਿੱਤਾ, ਆਪਸੀ ਕੋਈ ਪਰਸਨਲ ਐਨੀਮੋਸਿਟੀ ਨੂੰ ਲੈ ਕੇ।
ਵਿਅਕਤੀ ਦੀ ਜਲ ਕੇ ਮੌਤ ਹੋਈ ਸੀ, ਉਹ ਇੱਕ ਹਾਦਸਾ ਦੱਸਿਆ ਜਾ ਰਿਹਾ ਸੀ। ਕੀ ਅਸਲ ਮਾਮਲਾ ਤੇ ਕੌਣ ਦੋਸ਼ੀ ਨਿਕਲਿਆ ਜੀ?
ਸਰ, ਇਹ ਸਰ ਇੱਕ ਮਾਸਟਰ ਮਾਈਂਡ ਪਲਾਨ ਸੀ ਜਿਹੜਾ ਖੁੱਲਾ ਹੋਇਆ, ਕੀ ਸਾਰਾ ਖੁਲਾਸਾ ਹੋਇਆ?
ਜੀ, ਇਹ ਸੋਲਾਂ ਤਰੀਕ ਨੂੰ ਪਿਛਲੇ ਮਹੀਨੇ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਗੱਡੀ ਆਲਟੋ, ਜੋ ਕਿ ਹੰਡਾਇਆ ਬਰਨਾਲਾ ਰੋਡ ਤੋਂ ਸਲਿੱਪ ਰੋਡ ਚੜ੍ਹਦਾ ਹੈ ਮੋਗਾ ਰੋਡ ਤੇ, ਉੱਥੇ ਦੁਪਹਿਰ ਦੇ ਟਾਈਮ ਉਹਦੇ ਵਿੱਚ ਅੱਗ ਲੱਗ ਗਈ ਤੇ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਫਾਇਰ ਬ੍ਰਿਗੇਡ ਐਂਬੂਲੈਂਸ ਨੂੰ ਬੁਲਾਇਆ ਗਿਆ ਸੀਗਾ ਉੱਥੇ ਮੌਕੇ ਤੇ, ਤੇ ਦੇਖਿਆ ਕਿ ਇੱਕ ਇੰਡੀਵਿਜੂਅਲ ਉਹਦੇ ਵਿੱਚ ਹੀ ਉਹਦੀ ਵੀ ਡੈਥ ਹੋ ਗਈ ਸੀਗੀ। ਬਾਅਦ ਦੇ ਵਿੱਚ ਉਹ ਪਤਾ ਲੱਗਿਆ ਕਿ ਉਹ ਮਿਸਟਰ ਹਰਚਰਨ ਸਿੰਘ ਸੀਗੇ, ਜੋ ਕਿ ਵਿਕਟਿਮ ਸੀਗੇ ਇਸ ਕੇਸ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ। ਇਨੀਸ਼ੀਅਲੀ ਐਦਾਂ ਜਤਾਇਆ ਜਾ ਰਿਹਾ ਸੀਗਾ ਕਿ ਇਹ ਐਕਸੀਡੈਂਟਲ ਡੈਥ ਹੈਗੀ, ਜਿੱਦਾਂ ਗਰਮੀ ਦੇ ਕਾਰਨ ਆਵਸ਼ ਗਰਮੀ ਕਾਫੀ ਪੈ ਰਹੀ ਸੀ ਤੇ ਇਸ ਕਰਕੇ ਗੱਡੀ 'ਚ ਅੱਗ ਲੱਗ ਗਈ ਤੇ ਉਹਨਾਂ ਦੀ ਡੈਥ ਹੋ ਗਈ। ਬਟ ਮੌਕੇ ਤੇ ਪਹੁੰਚ ਕੇ ਜਿੱਦਾਂ ਸਾਡੀ ਟੀਮਸ ਪਹੁੰਚਦੀ ਹੈ ਫੋਰੈਂਸਿਕ ਦੀ ਤੇ ਟੈਕਨੀਕਲ ਟੀਮਸ ਪਹੁੰਚੀ ਤੇ ਸੀਨੀਅਰ ਆਫਸਰਸ ਵੀ ਗਏ, ਤੇ ਥੋੜਾ ਡਾਊਟ ਸੀਗਾ ਕਈ ਗੱਲਾਂ ਤੇ, ਤੇ ਫਿਰ ਫੈਮਿਲੀ ਮੈਂਬਰਸ ਤੋਂ ਪੁੱਛਗਿੱਛ ਕੀਤੀ ਗਈ, ਹਿਊਮਨ ਇੰਟ ਲਾਈ ਗਈ ਤੇ ਮਾਮਲਾ ਸ਼ੱਕੀ ਸਾਨੂੰ ਲੱਗਿਆ ਸੀ। ਤੇ ਉਹਦੀ ਤਹਿ ਤੱਕ ਪਹੁੰਚਣ ਵਾਸਤੇ ਫਿਰ ਸਾਡੇ ਐਸਪੀਡੀ ਸਾਹਿਬ ਸੰਦੀਪ ਮੰਡ, ਉਹਨਾਂ ਦੇ ਨਾਲ D S P Barnala Satveer Singh, incharge C I A inspector Baljit Singh and S H O city two Nirmaljit Singh ਤੇ ਉਹਨਾਂ ਦੀ team and technical cyber the teams, forensic the teams ਅਸੀਂ ਲਾਤੀ ਸੀਗੀ ਵੱਖ-ਵੱਖ। ਤੇ ਡਿਟੇਲਸ ਦੇ ਵਿੱਚ ਜਦੋਂ ਅਸੀਂ ਗਏ ਤੇ ਫਿਰ ਪਤਾ ਲੱਗਿਆ ਕਿ ਜੋ ਇਹ ਮਰਨ ਵਾਲਾ ਹੈਗਾ ਹਰਚਰਨ ਸਿੰਘ, ਇਹਦੀ ਵਾਈਫ ਹੈਗੀ ਸੁਖਵੀਰ ਕੌਰ, ਉਹਦਾ ਰਿਲੇਸ਼ਨ ਸੀਗਾ ਐਕਿਊਜ਼ਡ ਜੋ ਇਸ ਕੇਸ ਦੇ ਵਿੱਚ ਹੁਣ ਹੈਗਾ ਹਰਦੀਪ ਸਿੰਘ, ਤੇ ਉਹਦਾ ਇੱਕ ਹੋਰ ਫਰੈਂਡ ਸੁਖਦੀਪ ਸਿੰਘ, ਜੋ ਕਿ ਬਠਿੰਡਾ ਦੇ ਰਹਿਣ ਵਾਲੇ ਆ ਦੋਨੋਂ। ਇਹਨਾਂ ਨੇ ਕਨਸਪੀਰੇਸੀ ਰਚੀ ਸੀਗੀ because ਇਹਨਾਂ ਦਾ ਅਫੇਅਰ ਬਾਰੇ ਹਰਚਰਨ ਸਿੰਘ ਨੂੰ ਪਤਾ ਲੱਗਿਆ ਸੀ, ਉਹ ਰੋਕਦਾ ਸੀਗਾ ਤੇ ਇਹਨਾਂ ਨੇ ਸੋਚਿਆ ਵੀ ਇਹਨੂੰ ਜਾਨ ਤੋਂ ਮਾਰ ਕੇ ਇਹਨੂੰ ਰਾਹ ਤੋਂ ਹਟਾਇਆ ਜਾਏ। ਇਹਦੇ ਵਿੱਚ ਹੀ ਇਹਨਾਂ ਨੇ ਦੁਪਹਿਰ ਦੇ ਟਾਈਮ ਉਹਨੂੰ ਬੁਲਾਇਆ ਬਹਾਨੇ ਸਿਰ ਉਸ ਪਾਸੇ, ਉਹਦੇ ਵਿੱਚ ਓਵਰਪਾਵਰ ਕਰ ਲਿਆ ਗਿਆ ਉਹਨੂੰ ਤੇ ਗਲ ਦੇ ਵਿੱਚ ਉਹਦੇ ਪਰਨਾ ਪਾ ਕੇ ਤੇ ਇੱਕ ਜੋ ਹਿੱਟ ਘਰਾਂ ਦੇ ਵਿੱਚ ਯੂਜ਼ ਹੁੰਦਾ ਹੈ for cockroaches and different type of insects ਨੂੰ ਮਾਰਨ ਵਾਸਤੇ, ਜ਼ਹਿਰੀਲੀ ਹੁੰਦੀ ਹੈ ਉਹ ਚੀਜ਼, ਉਹਦੇ ਨਾਲ ਉਹਦੇ ਮੂੰਹ ਤੇ ਨੱਕ ਦੇ ਵਿੱਚ ਪਾਤਾ, ਜਿਹਦੇ ਨਾਲ ਉਹ ਤੁਰੰਤ ਬੇਹੋਸ਼ ਹੋ ਗਿਆ। ਨਾਲ ਹੀ ਇਹਨਾਂ ਕੋਲ ਪਹਿਲਾਂ ਤੋਂ ਹੀ ਇਹਨਾਂ ਨੇ ਅਰੇਂਜ ਕੀਤਾ ਸੀਗਾ ਉੱਥੇ ਪੈਟਰੋਲ ਵਗੈਰਾ ਤੇ ਉਸ ਪਾ ਕੇ ਤੇ ਉੱਥੇ ਗੱਡੀ 'ਚ ਅੱਗ ਲਾ ਕੇ ਉੱਥੋਂ ਨਿਕਲ ਗਏ। ਇਹਨਾਂ ਨੂੰ ਪਹਿਲਾਂ ਇਨੀਸ਼ੀਅਲੀ ਲੱਗ ਰਿਹਾ ਸੀਗਾ ਵੀ ਐਕਸੀਡੈਂਟਲ ਡੈਥ ਲੱਗੂਗੀ ਤੇ ਪਤਾ ਨਹੀਂ ਲੱਗੇਗਾ, ਬਟ ਜਿੱਦਾਂ ਕਿ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹ ਕਨਸਪੀਰੇਸੀ ਨੂੰ ਅਨਅਰਥ ਕੀਤਾ ਤੇ ਇਹਦੇ ਵਿੱਚ ਹੁਣ ਇਹਨਾਂ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਹੈ। ਰਿਕਵਰੀਜ਼ ਆਰ ਇਨ ਪ੍ਰੋਸੈਸ ਤੇ ਡਿਊਰਿੰਗ ਇੰਟਰੋਗੇਸ਼ਨ, ਇਨਵੈਸਟੀਗੇਸ਼ਨ, ਮੁੱਢਲੀ ਤਫਤੀਸ਼ ਦੇ ਵਿੱਚ ਇਹ ਖੁਦ ਵੀ ਮੰਨਦੇ ਹੈ ਕਿ ਜੋ ਇਹਨਾਂ ਨੇ ਇੱਦਾਂ ਇੱਦਾਂ ਕੰਮ ਕੀਤਾ ਇਸ ਚੀਜ਼।
ਸਰ, ਕਿਵੇਂ ਪਤਾ ਲੱਗਿਆ ਸ਼ੱਕ, ਇਹ ਕਿਸ ਤਰ੍ਹਾਂ ਸ਼ੱਕ ਹੋਇਆ, ਜਿਵੇਂ ਕਿ ਹਾਦਸਾ ਦਿਖਾਇਆ ਗਿਆ ਸੀ ਪਹਿਲਾਂ ਜੀ?
ਜੀ, ਇਹ ਟੈਕਨੀਕਲ ਜਿੱਦਾਂ ਅਸੀਂ ਸੀਸੀਟੀਵੀ ਵੀ ਦੇਖੀ ਉੱਥੋਂ ਤੇ ਜਿੱਦਾਂ ਮੈਂ ਕਹਿ ਰਿਹਾ ਕਿ ਇਹਨਾਂ ਦੇ ਅਫੇਅਰ ਬਾਰੇ ਫੈਮਿਲੀ ਮੈਂਬਰਸ ਨੂੰ ਵੀ ਸ਼ੱਕ ਸੀਗਾ, ਤੇ ਜਦੋਂ ਅਸੀਂ ਟੈਕਨੀਕਲ ਸਰਵੇਲੈਂਸ ਲਾਈ ਤੇ ਉੱਥੇ ਆਸ-ਪਾਸ ਲੋਕਾਂ ਨੂੰ, ਆਂਢ ਗੁਆਂਢ ਦੇ ਵਿੱਚ ਪਤਾ ਕੀਤਾ ਤੇ ਹੌਲੀ ਹੌਲੀ ਤਾਰ ਤੋਂ ਤਾਰ ਅਸੀਂ ਜੋੜੀ, ਸੁਰਾਗ ਮਿਲਦੇ ਗਏ ਸਾਨੂੰ। ਤੇ ਇਸੀ ਕਰਕੇ ਲਗਭਗ ਕਾਫੀ ਦਿਨ, ਸੋਲਾਂ ਤਰੀਕ ਦੀ ਵਾਰਦਾਤ ਹੈ, ਵੀਹ ਦਿਨ ਸਾਨੂੰ ਲੱਗ ਗਏ, ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਕੇਸ ਸੀਗਾ ਤੇ ਇਹਨੂੰ ਤਹਿ ਤੱਕ ਜਾ ਕੇ, because we wanted ਕਿ ਭਈ ਸਾਡੇ ਕੋਲ ਸਬਸਟੈਂਸ਼ੀਅਲ ਐਵੀਡੈਂਸ ਹੋਏ ਤਾਂ ਹੀ ਕਿਸੇ ਨੂੰ, ਕਿਉਂਕਿ ਮਰਡਰ ਕੇਸ ਰਜਿਸਟਰ ਕਰਕੇ ਅਰੈਸਟ ਪਾਉਣਾ ਵੱਡੀ ਗੱਲ ਹੁੰਦੀ ਹੈ, ਤੇ ਇਸ ਕਰਕੇ ਸਮਾਂ ਲੱਗਿਆ। ਬਟ ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਹਨੂੰ ਡੂੰਘਾਈ ਦੇ ਨਾਲ ਤਫਤੀਸ਼ ਕਰਕੇ ਸਾਡੀ ਸਾਰੇ ਕੇ ਸਾਰੇ ਫੈਕਟ ਸਰਫੇਸ ਹੋਏ।
ਸਰ, ਕਿੰਨੀ ਗ੍ਰਿਫਤਾਰੀਆਂ ਹੋਈਆਂ, ਕਿਸ ਧਾਰਾ ਦੇ ਨਾਲ ਇਹਨੂੰ ਜਿਹੜੇ ਮਾਮਲਾ?
ਇਹ ਜੀ, ਇਹ because ਇਹ ਪਿਛਲੇ ਮਹੀਨੇ ਦੀ ਵਾਰਦਾਤ ਹੈਗੀ ਤਾਂ ਤਿੰਨ ਸੌ ਦੋ ਦੇ ਵਿੱਚ ਹੀ ਆਈਪੀਸੀ ਦਾ ਸੈਕਸ਼ਨ ਜੋ ਸੀਗਾ, ਉਹਦੇ ਵਿੱਚ ਹੀ ਇਹ ਪਰਚਾ ਦਿੱਤਾ ਗਿਆ। ਤੇ ਇਹਦੇ ਵਿੱਚ ਤਿੰਨ ਜਿਹੜੇ ਐਕਿਊਜ਼ ਹੈ ਜਿਨ੍ਹਾਂ ਨੇ ਕੀਤਾ ਸੀਗਾ, ਉਹ ਤਿੰਨੋਂ ਨੂੰ ਹੀ ਅਸੀਂ ਅਰੈਸਟ ਕਰ ਲਿਆ ਹੈਗਾ। ਜੋ ਮਰਨ ਵਾਲਾ ਇਹ ਸੀਗਾ ਹਰਚਰਨ ਸਿੰਘ, ਉਹਦੀ ਵਾਈਫ ਸੁਖਵੀਰ ਕੌਰ, ਸੁਖਜੀਤ ਕੌਰ ਤੇ ਇੱਕ ਉਹਦਾ ਜਿਹਦੇ ਨਾਲ ਉਹਦਾ ਰਿਲੇਸ਼ਨ ਸੀਗੇ ਹਰਦੀਪ ਸਿੰਘ, ਉਹਨਾਂ ਦਾ ਦੋਸਤ ਦੋਨਾਂ ਦਾ ਸੁਖਦੀਪ ਸਿੰਘ, ਤਿੰਨਾਂ ਨੂੰ ਹੀ ਅਸੀਂ ਅਰੈਸਟ ਕਰ।
ਸਰ, ਇਹਦੀ ਕਾਰ ਵਿੱਚ ਹੀ ਬੈਠੀ ਸੀ ਇਹਦੀ ਘਰ ਵਾਲੀ ਜਾਂ ਇਹਨਾਂ ਨੇ ਗੱਡੀ ਆ ਕੇ ਰੋਕੀ ਆ?
ਨਹੀਂ, ਇਹ ਗੱਡੀ ਦੇ ਵਿੱਚ ਹੀ ਜੋ ਇਹਨਾਂ ਨੇ ਜੋ ਹਾਲੇ ਪਤਾ ਲੱਗਿਆ ਹੈਗਾ ਕਿ ਗੱਡੀ ਦੇ ਵਿੱਚ ਹੀ ਅੰਦਰ ਵੜ ਕੇ ਉਹਨੂੰ, ਜਿੱਦਾਂ ਮੈਂ ਦੱਸਿਆ ਕਿ ਪਰਨਾ ਪਾ ਲਿਆ ਤੇ ਓਵਰ ਪਾਵਰ ਕਰ ਲਿਆ, ਕਿਉਂਕਿ ਇਹ ਤਿੰਨ ਜਣੇ ਸੀਗੇ, ਤੇ ਨਾਲ ਹੀ ਉਹਨੂੰ ਸੁੰਘਾਤਾ ਜੋ ਹਿੱਟ ਸੀਗਾ ਉਹ ਨੱਕ ਦੇ ਵਿੱਚ ਪਾ ਕੇ, ਤੇ ਉਹ ਜਦੋਂ ਅਨਕੌਂਸ਼ੀਅਸ ਹੋ ਗਿਆ, ਉਸ ਤੋਂ ਬਾਅਦ ਇਹਨਾਂ ਨੇ ਗੱਡੀ ਦੇ ਵਿੱਚ ਅੱਗ ਲਾ ਦਿੱਤੀ।
ਸਰ, ਜਿਵੇਂ ਜਾਂਚ ਦੇ ਵਿੱਚ ਖੁਲਾਸੇ ਹੋਣ ਦੀ ਉਮੀਦ ਲੱਗਦੀ ਹੈ ਵੀ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਵੀ ਕੋਈ ਇੰਸ਼ੋਰੈਂਸ ਵਗੈਰਾ ਦੀ ਪਾਲਿਸੀ ਦਾ ਵੀ ਕੁਛ?
ਹਾਂਜੀ, ਇਹ ਸਾਨੂੰ ਵੀ ਪਤਾ ਲੱਗਿਆ ਹੈ ਜੀ। ਇਹ ਸਾਰੀ ਗੱਲਾਂ ਤੇ ਅਸੀਂ ਗੌਰ ਕਰਾਂਗੇ ਤੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਹੁਣ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਇਨ ਚੀਜ਼ਾਂ ਨੂੰ ਵੀ ਬਿਲਕੁਲ ਗੌਰ ਤੇ ਦੇਖਿਆ ਜਾਏ।
ਸਰ, ਪਤੀ ਅਹ, ਦੇ ਮਰਡਰ 'ਚ ਜਦੋਂ ਪਤਨੀ ਦੀ ਭੂਮਿਕਾ ਸਾਹਮਣੇ ਆ ਗਈ ਤਾਂ ਕੁਝ ਸਮਾਂ ਪਹਿਲਾਂ ਇਹਦੀ ਸੱਸ ਦੀ ਮੌਤ ਹੋ ਗਈ ਸੀ, ਉਹਨੂੰ ਵੀ ਪਿੰਡ ਵਾਲੇ ਹੁਣ ਡਾਊਟ ਕਰ ਰਹੇ ਨੇ ਵੀ ਉਹਦੇ 'ਚ ਵੀ ਇਹਦਾ ਹੱਥ ਹੋ ਸਕਦਾ।
ਜੀ, ਅਭੀ ਜਿੱਦਾਂ ਅਸੀਂ ਦੱਸਿਆ ਕਿ ਇਹ ਵੀ ਐਕਸੀਡੈਂਟਲ ਡੈਥ ਦਿਖਾਇਆ ਸੀਗਾ ਤੇ ਅਗਰ ਉਹ ਵੀ ਹੈ, ਉਹ ਉਸ ਨੂੰ ਵੀ ਅਸੀਂ ਦਰਕਿਨਾਰ ਨਹੀਂ ਕਰਦੇ, ਹਰ ਜੋ ਪਹਿਲੂ ਤੋਂ ਜਾਂਚ ਕੀਤੀ ਜਾਏਗੀ ਉਹਦੀ।
ਸਰ, ਕਿੰਨੀ ਦੇਰ ਤੋਂ ਰਿਲੇਸ਼ਨ?
ਹਾਂਜੀ, ਇਹ ਦੋ ਤਿੰਨ ਸਾਲ ਤੋਂ ਦੱਸ ਰਹੇ ਹੈ ਜੀ।
Thank you sir.
ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਦੀਪ ਸਿੰਘ ਹੈ, ਸਾਬਕਾ ਪੰਚਾਇਤ ਮੈਂਬਰ ਜੀ ਪਿੰਡ ਦਰਾਜ ਤੋਂ।
ਅ, ਅ, ਜਿਹੜੇ ਕੀ- ਕੀ- ਕਿਵੇਂ ਇਹ ਹਾਦਸਾ ਹੋਇਆ ਸੀ, ਕਿਵੇਂ ਪਤਾ ਲੱਗਿਆ ਤੇ ਕਿਸ ਤਰ੍ਹਾਂ ਇਹ ਸ਼ੱਕ ਦਾ ਗਿਆ ਜੀ ਪਰਿਵਾਰ?
ਇਹ ਜਦੋਂ ਸਾਨੂੰ ਸੋਲਾਂ ਤਰੀਕ ਨੂੰ ਜੀ ਦੁਪਹਿਰੇ ਸਾਡੇ ਪਿੰਡ ਮੁੰਡਾ ਗਗਨ ਬਰਾੜ ਆ, ਉਹਨੂੰ ਥਾਣੇ ਦੇ ਵਿੱਚੋਂ ਫੋਨ ਗਿਆ ਵੀ ਐਂ ਕਰਕੇ ਤੁਹਾਡੇ ਪਿੰਡੋਂ ਹਰਚਰਨ ਸਿੰਘ ਪੁੱਤਰ ਹਰਬੰਸ ਸਿੰਘ ਨਾਂ ਦਾ ਬੰਦਾ ਹੈਗਾ ਵੀ ਉਹ ਭਾਈ ਗੱਡੀ ਦੇ ਵਿੱਚ ਅੱਗ ਲਾ ਕੇ ਉਹਦੀ ਮੌਤ ਹੋ ਚੁੱਕੀ ਆ।
ਵੀ ਉਦੋਂ ਬਾਅਦ ਜਦੋਂ ਅਸੀਂ ਆਏ ਤਾਂ ਲਾਸ਼ ਬਿਲਕੁਲ ਸੜ ਚੁੱਕੀ ਸੀਗੀ। ਅਸੀਂ ਆਪਣੇ ਤੌਰ ਤੇ ਜਿਹੜੇ ਕੈਮਰੇ ਸੀ ਉੱਥੇ ਸਾਹਮਣੇ ਹੋਟਲ ਦੇ ਵਿੱਚ ਲੱਗੇ ਸੀ, ਆਖਿਆ ਵੀ ਦੇਖੀਏ ਵਾਕਈ ਅੱਗ ਲੱਗੀ ਹੈ ਵੀ ਜਾਂ ਕੋਈ ਸ਼ੱਕੀ ਘਟਨਾ ਨਾ ਹੋਵੇ, ਵੀ ਆਮ ਗੱਲ ਹੀ ਨਹੀਂ ਅੱਜ ਕੱਲ੍ਹ ਲੁੱਟ ਖੋਹ ਦੀਆਂ ਹੋ ਰਹੀਆਂ ਨੇ ਜਿਹੜੀਆਂ। ਉਸ ਜਾ ਕੇ ਅਸੀਂ ਕੈਮਰੇ ਦੇ ਵਿੱਚ ਆ ਕੇ ਦੇਖਿਆ ਤਾਂ ਉੱਥੇ ਸਾਨੂੰ ਸ਼ੱਕ ਪਿਆ ਵੀ ਇਹ ਇੱਕ ਸਾ- ਸੋਚੀ ਸਾਚੀ ਸਾਜ਼ਿਸ਼ ਦੇ ਅਧੀਨ ਮੁੰਡੇ ਦਾ ਕਤਲ ਕੀਤਾ ਗਿਆ ਵਾ, ਜਿਹਦੀ ਫਿਰ ਅਸੀਂ ਐਸਐਚਓ ਨਿਰਮਲਜੀਤ ਸਿੰਘ ਜੀ ਨੂੰ ਸੱਦ ਕੇ ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਵੀ ਸਾਡੇ ਨਗਰ ਦਾ ਜਿਹੜਾ ਨੌਜਵਾਨ ਸੀ ਵੀ ਇਹਦਾ ਕਤਲ ਕੀਤਾ ਗਿਆ, ਵੀ ਤੁਸੀਂ ਇਹਦੀ ਪੜਤਾਲ ਕਰੋ ਜੀ। ਇਹ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਜੀ।
ਪਹਿਲਾਂ ਕੋਈ ਲੱਗਦਾ ਸੀ, ਕੋਈ ਸ਼ੱਕ ਸੀ ਇਸ ਤਰ੍ਹਾਂ ਦਾ ਜਿਹੜਾ ਜਿਹੜਾ ਤੁਹਾਨੂੰ ਸ਼ੱਕ, ਇਹ ਗੱਲ ਯਕੀਨ ਸ਼ੱਕ 'ਚ ਬਦਲ ਗਈ ਜਿਹੜੀ ਗੱਲ ਆ?
ਪਹਿਲਾਂ ਜੀ ਛੇ ਸੱਤ ਸਾਲ ਪਹਿਲਾਂ ਨਾ ਜੀ ਇਹ ਜਿਹੜੀ ਲੇਡੀ ਸੀਗੀ ਸੁਖਜੀਤ ਕੌਰ, ਇਹਦੀ ਜਿਹੜੀ ਸੱਸ ਸੀ ਉਹਦੀ ਜਿਹੜੀ ਮੌਤ ਸੀ ਉਹ ਵੀ ਗੁੱਝੇ ਭੇਦ ਭਰੀ ਹਾਲ ਦੇ ਵਿੱਚ ਹੋਈ ਸੀਗੀ। ਉਦੋਂ ਵੀ ਪਿੰਡ ਨੂੰ ਸ਼ੱਕ ਸੀ ਵੀ ਉਹਦੀ ਮੌਤ ਕਿਸੇ ਨੇ ਕਤਲ ਕੀਤਾ ਗਿਆ। ਉਸ ਕਰਕੇ ਹੁਣ ਵੀ ਸ਼ੱਕ ਦੀ ਨਿਗਾਹ ਨਾਲ ਨਗਰ ਦੇਖਦਾ ਸੀ, ਇਸੇ ਕਰਕੇ ਸਾਨੂੰ ਸ਼ੱਕ ਸੀ, ਉਹਦੇ ਕਰਕੇ ਹੀ ਪੜਤਾਲ ਕੀਤੀ ਵੀ ਬਾਕੀ ਗੱਡੀ 'ਚ ਅੱਗ ਲੱਗ ਕੇ ਬੰਦੇ ਦੀ ਮੌਤ ਹੋਈ ਹੈ ਜਾਂ ਕਿਸੇ ਨੇ ਕੋਈ ਸਾਜ਼ਿਸ਼ ਦੇ ਅਧੀਨ ਇਹਦਾ ਕਤਲ ਕੀਤਾ ਗਿਆ।
ਉਹ ਕਿਸ ਤਰ੍ਹਾਂ ਦਾ ਉਹ ਉਹ ਮਤਲਬ ਕਿ ਕਿਸ ਤਰ੍ਹਾਂ ਇਨਸਾਨ ਸੀ, ਕਿਵੇਂ ਵਰਤਦਾ ਸੀ ਪਿੰਡ 'ਚ?
ਜਗਤਾਰ ਸਿੰਘ ਦਾ ਬਹੁਤ, ਜੇ ਪਿੰਡ 'ਚ ਅਸੀਂ ਆਮ ਜਗਤਾਰ ਸਿੰਘ ਕਹਿੰਦੇ ਹਰਚਰਨ ਸਿੰਘ ਨੂੰ, ਬਹੁਤ ਹੀ ਨਰਮ ਸੁਭਾਅ ਦਾ, ਨਸ਼ੇ ਤੋਂ ਰਹਿਤ ਮੁੰਡਾ, ਦੋ ਟਾਈਮ ਗੁਰੂ ਘਰ ਜਾਣ ਵਾਲਾ ਸੀਗਾ, ਨਸ਼ੇ ਤੋਂ ਰਹਿਤ ਸੀ, ਮਿਲ ਮਿਲਾਪੜਾ, ਬਹੁਤ ਹੀ ਨਰਮ ਸੁਭਾਅ ਦਾ ਮੁੰਡਾ ਸੀਗਾ ਜੀ।
ਮੁੱਦਾ ਬੁਲਾ।